ਮੈਂ ਦੇਖ ਲੈਣਾ ਜੀ, ਮੇਰੇ ਧਿਆਨ 'ਚ ਨਹੀਂ, ਆਪਾਂ ਦੇਖ ਲਾਂਗੇ। ਹੁਣ ਅਸੀਂ ਤਾਂ we are very strict on this.
ਸਰ
ਮੇਰੇ ਖਿਆਲ ਜਿਹੜਾ ਤੁਸੀਂ ਮੁਕੱਦਮੇ ਦੀ ਗੱਲ ਕਰ ਰਹੇ ਹੋ, ਆਪਾਂ ਇਸ ਕਾਨਫਰੰਸ ਨਾਲ ਨਾ ਜੋੜੀਏ, ਅਲੱਗ ਪੁੱਛ ਲਿਓ ਜੀ।
ਸਰ ਇੱਕ ਪੰਜਾਬ ਸਰਕਾਰ ਨੇ ਸਿਫਾਰਿਸ਼ ਕੀਤੀ ਹੈ ਕਿ ਅਸਲਾ ਜਿਹੜੇ ਲਾਇਸੈਂਸ ਆ ਉਹ ਕੈਂਸਲ ਕੀਤੇ ਜਾਣਗੇ। ਹੁਣ ਤੱਕ Amritsar ਪੁਲਿਸ ਨੇ ਕਿੰਨੇ ਕਰ ਲਏ ਸਰ, ਕਿੰਨੇ ਵਾਰ ਕੀਤਾ?
ਦੇਖੋ, ਅ, ਅਸੀਂ ਜਿਹੜੇ ਬੰਦੇ ਕ੍ਰਾਈਮ 'ਚ ਵਰਤਦੇ ਆ ਜੀ, ਉਹਨਾਂ ਦੇ ਡੈਫੀਨਿਟਲੀ ਅਸੀਂ ਕੈਂਸਲ ਕਰ ਰਹੇ ਹਾਂ। ਔਰ ਅੱਗੇ ਵੀ ਜਿਹੜੀ ਸਾਡੀ ਲਾਇਸੈਂਸ ਪਾਲਿਸੀ ਵੀ ਇਸੇ ਤਰ੍ਹਾਂ ਹੈ ਕਿ ਸਕਰੀਨਿੰਗ ਕਮੇਟੀ ਸਾਡੀ ਕਾਫੀ ਸਟ੍ਰਿਕਟਲੀ ਉਹਨੂੰ ਐਗਜ਼ਾਮਿਨ ਕਰਦੀ ਹੈ, ਇੰਟਰਵਿਊ ਕਰਦੀ ਹੈ। ਸਾਰਾ ਪ੍ਰੋਸੈਸ ਅਸੀਂ ਕਾਫੀ ਉਹਨੂੰ ਟਰਾਂਸਪੇਰੈਂਟ ਤੇ ਉਹ ਅ, ਜਿਹੜਾ ਕੌਨਸ਼ੀਅਸ ਰੱਖਿਆ ਹੋਇਆ ਇਸ ਗੱਲ ਬਾਰੇ ਕਿ ਕੋਈ ਕ੍ਰਿਮੀਨਲ ਜਾਂ ਉਹੋ ਜਿਹਾ ਬੰਦਾ ਲਾਇਸੈਂਸ ਨਾ ਬਣਾ ਲਵੇ।
ਕਾਫੀ ਸਰ ਵੈਪਨ ਤੁਸੀਂ ਰਿਕਵਰ ਕਰਦੇ ਆ ਅਹ, ਜਦੋਂ ਦੇ ਤੁਸੀਂ ਕਰ ਲਏ, ਕਾਫੀ ਰਿਕਵਰੀ। ਇਹਨਾਂ ਦਾ ਸਰ ਪੈਟਰਨ ਪਤਾ ਲੱਗਾ ਕਿ ਪਿੱਛੇ ਜੇ ਤੁਸੀਂ ਮੱਧ ਪ੍ਰਦੇਸ਼ ਦਾ ਵੀ ਜ਼ਿਕਰ ਕੀਤਾ ਸੀਗਾ ਕਿ ਕਾਫੀ ਅਹ, ਰੋਜ਼ ਹੀ ਕਿਸੇ ਤੀਜੇ ਚੌਥੇ ਦਿਨ ਤੁਹਾਡੀ ਵੈਪਨ ਦੀ ਹੁੰਦੀ ਹੈ ਸਰ। ਤਾਂ ਇਹ ਪਤਾ ਲੱਗਾ ਕਿ ਇੱਕ ਪਾਕਿਸਤਾਨ ਤੋਂ ਜ਼ਿਆਦਾ ਆ ਰਹੇ ਨੇ, ਐਮਪੀ ਦਾ ਵੀ ਕਨੈਕਸ਼ਨ ਦਾ ਪਤਾ ਲੱਗਾ?
ਐਮਪੀ ਦਾ ਹੁਣ ਬਹੁਤ ਦੇਰ ਹੋ ਗਈ, ਸਾਡੇ ਇੱਥੇ ਨਹੀਂ ਫੜੇ ਗਏ।
ਇਹ ਡਰੋਨ
ਸਾਡੇ ਜ਼ਿਆਦਾ ਸਾਰੇ cross the international border drone ਰਾਹੀਂ ਜਿਹੜੀ ਡ੍ਰੌਪਿੰਗ ਹੋਈ ਹੈ ਉਹ ਕਨਸਾਈਨਮੈਂਟਸ।
ਉਹ ਲਗਾਤਾਰ ਹੀ ਸਰ ਭੇਜ ਰਹੇ ਨਾ?
ਹਾਂਜੀ।
ਉਹ ਪਾਕਿਸਤਾਨ ਤੋਂ ਲਗਾਤਾਰ ਕੋਸ਼ਿਸ਼ ਹੋ ਰਹੀ।
ਹਾਂਜੀ ਹਾਂ, ਲਗਾਤਾਰ ਉਧਰੋਂ ਪੁਸ਼ ਇਨ ਹੋ ਰਹੀਆਂ ਕਨਸਾਈਨਮੈਂਟਸ।
ਠੀਕ ਹੈ sir, thank you.
Thank you ਜੀ।
ਨਸ਼ਾ ਵਿੱਚ ਮਜ਼ਦੂਰੀ ਵੀ ਕਰਦੇ ਸੀਗੇ, ਫਿਰ ਪਿਸਤੌਲ ਕਿਹੜੇ ਵੇਲੇ ਚਲਾਉਂਦੇ ਸੀਗੇ?
ਇਹ ਪਿਸਤੌਲ ਚਲਾਉਣ ਵਾਲੀ ਗੱਲ ਨਹੀਂ ਹੈ ਜੀ, ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ ਚਾਰ ਪੈਸੇ ਕਮਾਉਣ ਦੀ ਗੱਲ ਹੈ, ਜਿਹੜੀ ਕਿ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਆ ਤੇ ਜਿਹੜੀ ਇਹ ਅਹ, ਸਾਡੇ ਏਰੀਏ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿਹੜਾ ਕ੍ਰਾਈਮ ਪ੍ਰਤੀ, ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸਫਿਸਟੀਕੇਟਡ ਬ੍ਰਾਂਡ ਨਿਊ ਵੈਪਨ ਨੇ ਸਾਰੇ।
ਸਰ, ਜਿਹੜੇ ਇੱਥੋਂ ਤਰਨਤਾਰਨ ਵਾਲੇ ਰੇਪ ਦਾ ਐਫ ਆਈ ਆਰ, ਇਹ ਕਦੋਂ ਬੇਲ ਆਊਟ ਸੀ ਇਹ?
ਇਹ ਦੋ ਹਜ਼ਾਰ ਇੱਕੀ ਦੀ ਐਫ ਆਈ ਆਰ ਹੈ ਜੀ, ਅ, ਚੌਵੀ ਅਕਤੂਬਰ ਦੋ ਹਜ਼ਾਰ ਇੱਕੀ ਦੀ, ਤਿੰਨ ਸੌ ਛਿਹੱਤਰ ਤੇ ਪੌਕਸੋ ਐਕਟ ਦੀ ਖੇਮਕਰਨ ਦੀ, ਗੋਰਕਾ ਜਿਹੜਾ ਐਲੀਅਸ ਗੋਰਾ ਹੈਗਾ। ਉਸ ਤੋਂ ਬਾਅਦ ਚੌਵੀ ਚ ਇਹਦੇ ਖਿਲਾਫ ਇਕਿਆਸੀ ਗ੍ਰਾਮ ਹੀਰੋਇਨ ਫੜੀ ਗਈ ਇਹ ਤੋਂ ਖੇਮਕਰਨ ਥਾਣੇ 'ਚ, ਤੇ ਤਿੰਨ ਸੌ ਇਕਵੰਜਾ ਗ੍ਰਾਮ ਹੀਰੋਇਨ ਨੌ ਅੱਠ ਚੌਵੀ ਨੂੰ ਵੀ ਕੀਤੀ, ਉਸ 'ਚ ਵੀ ਬੇਲ ਤੇ ਆਏ ਹੋਏ ਆ।
ਪੱਕਾ ਮੁਲਜ਼ਮ ਲੱਗ ਇਹਦੇ?
ਆ ਮਤਲਬ ਤਿੰਨ ਅ, ਤੁਸੀਂ ਇਹ ਦੇਖੋ ਨਾ, ਬੰਦਾ ਹੀਨੀਅਸ ਕ੍ਰਾਈਮ ਰੇਪ ਵੀ ਪੌਕਸੋ ਕਰ ਰਿਹਾ, ਮਾਈਨਰ ਬੱਚੇ ਦੇ ਨਾਲ ਰਿਲੇਟਡ ਅਫੈਂਸ ਹੁੰਦਾ, ਬਟ ਨਾਲ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦਾ ਵੀ ਕੰਮ ਕਰ ਰਿਹਾ, ਤਾਂ ਮਤਲਬ ਇਹ ਬੰਦਾ ਪ੍ਰਵਿਰਤੀ ਇਹਦੀ ਇਦਾਂ ਦੀ ਹੈ। ਔਰ ਜਦੋਂ ਇਹ ਜੇਲ੍ਹਾਂ 'ਚ ਜਾਂਦੇ ਆ ਤੇ ਉੱਥੇ ਵੀ ਆਪਣੀ ਐਸੋਸੀਏਸ਼ਨ ਬਣਾ ਲੈਂਦੇ, ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਇਹ ਸਾਰਾ ਨੈਟਵਰਕ ਤੇ ਸੌਰੀ ਦੁਆਬੇ ਤੱਕ।
ਸਰ, ਇਹਨਾਂ ਨੇ ਇੱਥੇ ਕਿਵੇਂ ਇੱਥੇ ਕਿਵੇਂ ਐਸੋਸੀਏਸ਼ਨ ਬਣਾਈ? ਸਾਰੇ ਇਕੱਠੇ ਕਿਵੇਂ ਹੋਏ?
ਇਕੱਠੇ ਪਾਕ ਬੇਸਡ ਹੈਂਡਲਰ ਕਾਮਨ ਪੁਆਇੰਟ ਹੈ ਜੀ, ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ ਔਰ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਡ੍ਰੌਪਿੰਗ ਕਰਾਉਂਦੇ ਰਹੇ, ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ। ਉੱਥੋਂ ਜਦੋਂ ਡ੍ਰੌਪਿੰਗ ਹੁੰਦੀ ਹੈ, ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ, ਕੁਛ ਇਹਨਾਂ ਦੇ ਆਪਣੇ ਵੀ ਸੀਗੇ।
ਸਰ, ਇਹ ਲੋ- ਜਿਹੜੇ ਹੀਨੀਅਸ ਕ੍ਰਾਈਮ ਕਰਨ ਵਾਲੇ, ਜਦੋਂ।
ਬੇਲ ਆਊਟ ਜਿਹੜੇ ਹੁੰਦੇ, ਕਿਤੇ ਨਾ ਕਿਤੇ ਜੁਡੀਸ਼ੀਅਲ ਸਿਸਟਮਾਂ ਵਿੱਚ ਜ਼ਰੂਰ ਹੈ। ਲੱਗਦਾ ਨਹੀਂ ਅਹ, ਪੁਲਿਸ ਵੱਲੋਂ ਵੀ ਠੋਸ ਪੈਰਵਾਈ ਜੇ ਕੀਤੀ ਜਾਵੇ ਤੇ ਇਹ ਬੰਦਾ ਬਾਹਰ ਹੀ ਨਾ ਆਵੇ ਜੀ। ਪੋਕਸੋ ਪੋਕਸੋ ਐਕਟ ਕਿੱਥੇ ਲੱਗਾ ਹੈ ਜੀ ਤਿੰਨ ਸੌ ਛਿਹੱਤਰ ਦਾ, ਕ੍ਰਾਈਮ ਕਰ ਰਹੇ ਜੀ।
ਦੇਖੋ, ਪਤਾ ਕੀ ਹੁੰਦਾ ਹੈ? ਉਹਦੇ ਚ ਅਹ, ਮਤਲਬ ਲੀਗਲ ਕਈ ਇਸ਼ੂਜ਼ ਆ ਜਾਂਦੇ, ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ because ਦੂਸਰੇ ਡਿਸਟ੍ਰਿਕਟ ਦਾ ਕੇਸ ਹੈ। ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟ੍ਰਾਇਲ ਹੈ। ਬਟ ਇਹ ਅਹ, ਜੋ- ਜੋ ਲਾਅ ਹੈ, ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ।
ਹਥਿਆਰਾਂ ਦੀ ਸਰ ਸਪਲਾਈ ਜੇਲ੍ਹ ਜਾਣ ਤੋਂ ਬਾਅਦ ਕਰਨ ਲੱਗੇ?
ਇਹ ਜੇਲ੍ਹ ਚੋਂ ਆ ਕੇ ਅਹ, ਇਸ ਕੰਮ 'ਚ ਪਹਿਲੀ ਵਾਰ ਫੜੇ ਗਏ ਜੀ ਹਥਿਆਰਾਂ 'ਚ, ਔਰ ਇਹ ਕਾਫੀ ਤਿੰਨ- ਦੋ ਤਿੰਨ ਮਹੀਨੇ ਤੋਂ ਇਹ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ।
ਸਰ, ਟਾਰਗੇਟ ਤੇ ਕੌਣ ਸੀਗਾ ਕੁਝ?
ਟਾਰਗੇਟ ਆਪਾਂ ਨੂੰ ਲੱਗ ਜਾਏ ਜੀ ਪਤਾ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ। ਅਜੇ ਕਾਫੀ ਆਪਰੇਸ਼ਨ ਸਾਡੇ ਮਾਝੇ ਤੇ ਦੁਆਬੇ ਦੋਨਾਂ 'ਚ ਚੱਲ ਰਹੇ ਨੇ। ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ, ਪਰ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਂਦੇ ਦੋ ਤਿੰਨ ਦਿਨਾਂ 'ਚ।
ਜ਼ਿਆਦਾਤਰ ਜਦੋਂ ਵੀ ਕਾਨਫਰੰਸ ਹੁੰਦੀ ਆ, ਹਥਿਆਰ ਫੜੇ ਜਾਂਦੇ ਤੇ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਲ ਉਹਨਾਂ ਨੂੰ ਟੱਚ ਜ਼ਰੂਰ ਕੀਤਾ ਜਾਂਦਾ ਹੈ। ਇਸ ਦੇ ਵਿੱਚ ਵੀ ਹੈ ਕੁਝ?
ਦੇਖੋ, ਅਜੇ ਗੈਂਗਸਟਰ ਐਂਗਲ ਨਹੀਂ ਆਇਆ, ਪਰ ਆ ਜਾਏਗਾ ਜਲਦੀ ਜਿੱਦਾਂ।